ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਪਹਿਲਣ ਸੂਈ ਮੱਝ ਆ। ਠੀਕ ਹੈ ਜੀ, ਦੇਖ ਸਕਦੇ ਹੋ ਲੇਵਾ ਲੂਵਾ, ਥਣ ਥੁਣ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੀ ਬਰਮਪਾਲ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ, ਨੰਬਰ ਬਾਈ ਜੀ ਦੇ ਆਪਾਂ ਸਕਰੀਨ ਤੇ ਲਾ ਦਾਂਗੇ ਬਾਈ ਦਾ। ਤੇ ਹਾਂਜੀ, ਦੱਸੋ ਜੀ ਮੱਝ ਦੀ ਡਿਟੇਲ ਆਪਣੀ ਦੀ।
ਇਹ ਮੱਝ ਵੀਰੇ ਪਹਿਲੇ ਸੂਏ ਆ।
ਠੀਕ ਹੈ ਜੀ।
ਇੱਕ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ ਜੀ, ਦੁੱਧ ਕਿੰਨਾ ਵੀਰੇ?
ਦੁੱਧ ਇਹਦੇ 10 ਕੁ ਲੀਟਰ ਹੈਗਾ, ਮਗਰ ਇਹਦੇ ਕੱਟਾ ਗਾ।
ਮਗਰ ਕੱਟਾ ਬਾਈ ਜੀ, ਦੇਖ ਸਕਦੇ ਹੋ। ਮਹੀਨਾ ਕੁ ਬਾਈ ਜੀ ਕਹਿੰਦੇ ਹੋਇਆ ਪੂਰਾ ਸੂਈ ਨੂੰ ਤੇ ਮਗਰ ਕੱਟਾ। ਬਾਈ ਤੂੰ ਖੋਲ ਕੇ ਦਿਖਾਓ ਜੀ, ਤੋਰ ਕੇ ਦਿਖਾਓ। ਦੇਖ ਸਕਦੇ ਹੋ, ਟਾਈਮ ਮੰਨ ਕੇ ਚੱਲੋ ਜੀ 10 ਕੁ ਦਾ ਟਾਈਮ ਆ ਸਵੇਰ ਦਾ। ਠੀਕ ਹੈ ਜੀ, ਤੋਰਾ ਤਾਰਾ ਦੇਖ ਸਕਦੇ ਹੋ ਸੁੱਖ ਨਾਲ ਕਰਮਾਂ ਵਾਲੀ ਦਾ। ਚੋਈ ਵੀ ਆ। ਮੋੜ ਲਾ ਭਰਾ, ਮੋੜ ਲਾ ਤੈਨੂੰ ਫਿਰ ਘੁਮਾ ਕੇ। ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਸੁੰਗ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਧਾਰ ਧੂਰ ਵੀਰੇ ਪੋਲੀ ਆ?
ਹਾਂ ਹਾਂ ਵੀਰੇ, ਪੋਲੀ ਆ।
ਠੀਕ ਹੈ ਜੀ, ਇਹ ਦੇਖ ਸਕਦੇ ਹੋ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਵੀਰੇ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਝੋਟੀ ਕਰਮਾਂ ਵਾਲੀ ਸੋਹਣੀ ਆ, ਥਣ ਥੁਣ ਲੇਵਾ ਲੂਵਾ, ਚਾਹੇ ਦੋ ਟਾਈਮ ਤਸੱਲੀ ਕਰਕੇ ਚੋ ਕੇ ਲਿਜਾ ਸਕਦਾ ਜੀ। ਠੀਕ ਹੈ ਜੀ, ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣਾ ਜਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ।